ਹੁਣ ਉਹਨਾਂ ਪਰਿਵਾਰਾਂ ਦੀ ਗੱਲ ਕਰ ਰਹੇ ਹਾਂ ਜਿਨ੍ਹਾਂ ਦੇ ਮੱਥੇ ਤੇ ਲਖੀਰਾਂ ਖਿਜ ਗਈਆਂ ਨੇ ਚਿੰਤਾ ਦੀਆਂ ਇਰਾਕ ਦੇ ਵਿੱਚ ਫਸੇ 40 ਪੰਜਾਬੀ ਨੌਜਵਾਨਾਂ ਦੇ ਪਰਿਵਾਰ ਲਗਾਤਾਰ ਡਰੇ ਹੋਏ ਨੇ ਡਰੇ ਤੇ ਸਹਿਮੇ ਹੋਏ ਨੇ ਅੰਮ੍ਰਿਤਸਰ ਦੇ ਮਨਜਿੰਦਰ ਦਾ ਪਰਿਵਾਰ ਵੀ ਪੂਰੀ ਤਰ੍ਹਾਂ ਸਹਿਮਿਆ ਹੋਇਆ ਹੈ ਇਸ ਕਰੇ ਲੂ ਯੁੱਧ ਦਾ ਅਸਰ ਪੰਜਾਬ ਦੇ ਉਹਨਾਂ ਪਰਿਵਾਰਾਂ ਤੇ ਹੋ ਰਿਹਾ ਹੈ ਜਿਨ੍ਹਾਂ ਦੇ ਘਰ ਦੇ ਚਿਰਾਗ ਮੌਤ ਦੇ ਮੂਵ ਵਿੱਚ ਫਸ ਗਏ ਨੇ ਪਰਿਵਾਰ ਵਾਲੇ ਸਰਕਾਰ ਤੋਂ ਲਗਾਤਾਰ ਨੌਜਵਾਨਾਂ ਦੀ ਰਿਹਾਈ ਦੀ ਮੰਗ ਕਰ ਰਹੇ ਨੇ ਤੇ ਰਾਗ ਦੀ ਹਿੰਸਾ ਦੇ ਵਿੱਚ ਜਿਹੜੇ ਪੰਜਾਬੀ ਫਸੇ ਹੋਏ ਨੇ ਉਹਨਾਂ ਦੇ ਪਰਿਵਾਰ ਲਗਾਤਾਰ ਚਿੰਤਤ ਬਣੇ ਹੋਏ ਨੇ ਕੋਈ ਮੰਦਰਦਾਰੂ ਕਰ ਰਿਹਾ ਹੈ ਤੇ ਕੋਈ ਗੁਰਦੁਆਰੇ ਦਾ ਰੁੱਕਾ ਰਿਹਾ ਹੈ ਇੱਕ ਹੀ ਆਸ ਇੱਕ ਹੀ ਉਮੀਦ ਸਰਕਾਰ ਤੋਂ ਭਾਰਤ ਸਰਕਾਰ ਤੋਂ ਲਗਾਈ ਜਾ ਰਹੀ ਹੈ ਕਿ ਸਰਕਾਰ ਕੋਈ ਨਾ ਕੋਈ ਪੁਕਤਾ ਕਦਮ ਜਾਂ ਫਿਰ ਗੱਲਬਾਤ ਰਾਹੀਂ ਇਸ ਪੂਰੇ ਸੰਕਰ ਤੋਂ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਜ਼ਰੂਰ ਕਰੇਗੀ ਪਰਿਵਾਰ ਸਰਕਾਰ ਤੋਂ ਆਸ ਲਗਾ ਕੇ ਬੈਠੇ ਨੇ ਕਿ ਜਲਦ ਤੋਂ ਜਲਦ ਉਹਨਾਂ ਦੇ ਬੱਚੇ ਘਰ ਵਾਪਸ ਪਰਤਣਗੇ ਦੇਸ਼ वापसी होएगी होगी इन्होंने बच्चों की अमृतसर भी अगवा होया इस इस पूरा परिवार इस वेले अरदास कर रहे हैं उसकी वापसी दे पहले जो भी कॉन्टेक्ट हुए उससे तो कोई सेटिस्फेक्शन नहीं है लेकिन अब जब मीडिया में बात गई है तो उसके बाद मिनिस्ट्री से बात हो रही है कल मिनिस्ट्री से अनिल वाधवास जी की कॉल आई थी तो उन्होंने बोला कि वो इंश्योरेंस दी कि हम कर रहे हैं बच्चों के लिए ट्राई कर रहे हैं कि उन्हें वापस ले आए लेकिन जब तक कोई एक्शन नजर नहीं आता तब तक कोई सेटिस्फेक्शन नहीं है कि क्या होगा कैसे होगा पता तो चले इवन अभी तक फिफ्टीन जून के बाद हमें यह भी नहीं पता कि हमारे बच्चे कहाँ भी हैं और अब तक ये भी इंफॉर्मेशन नहीं मिले कि वो सही सलामत हैं भी या कहाँ हैं तो जब तक हमें इत, पहले तो इतना ही पता चल जाए कि वो कहाँ हैं और कैसे हैं तो उससे भी काफी होगा हौसला हमें कि हाँ हमारे बच्चे सही सलामत हैं ਮੈਂਨੂੰ ਤੁਨసే ਇਹ ਹੀ ਰਿਕੁਐਸਟ ਕੀਤੀ ਕਿ ਪਹਿਲੇ ਆਪ ਹਮੇ ਇਹ ਬਤਾ ਦੋ ਉਸਕੇ ਬਾਅਦ ਆਪ ਕੈਸੇ ਕਰੋਗੇ ਕਿਆ ਕਰੋਗੇ ਉਹ ਬਾਤ ਕੀ ਬਾਤ ਹੈ ਲੇਕਿਨ ਐਸਨ ਐਸ ਜੈਸੇ ਵੀ ਉਹ ਪੋਸੀਬਲ ਹੈ ਉਹਨਕੇ ਲਈ ਉਹ ਕਰੇ ਜੀ ਮਜਬੂਰੀਆਂ ਕਰਾਂਦੀਆਂ ਮੁਸ਼ਕਲਾਂ ਬੱਚਿਆਂ ਨੂੰ ਦੂਰ ਕਰਦੀਆਂ ਹੁਣ ਉੱਥੇ ਬਹੁਤ ਮੁਸ਼ਕਲ ਆ ਇਹ ਮੁਸ਼ਕਲ ਦੇ ਸਰਕਾਰਗਾਰੀ ਬੇਨਤੀ ਕਰਦੇ ਜਿਹੜੇ ਮੁਸੀਬਤ ਨੂੰ ਫਸੇ ਆ ਬੱਚਿਆਂ ਦਾ ਸਾਥ ਦੇਣਾ ਉਹਨਾਂ ਨੂੰ ਬੱਚੇ ਸਾਡੇ ਵਾਪਸ ਸਾਡੇ ਕੋਲ ਆਉਂ ਤੁਸੀਂ ਇਹ ਗੁਰਦੁਆਰਾ ਸਾਹਿਬ ਵੀ ਆਇਆ ਹਾਂ ਹਾਂ ਗੁਰਦੁਆਰਾ ਸਾਹਿਬ ਅਰਦਾਸ ਕਰਦੇ ਹਾਂ ਗੁਰਮਾਲਕ ਗਾੜੀ ਸੱਚੇ ਪਾਤਸ਼ਾਹ ਗਾੜੀ ਤੁਸੀਂ ਹਸਾਈ ਹੋਣਾ ਸਾਡੇ ਨਾਲ ਸਾਡੇ ਬੱਚਿਆਂ ਤੇ ਤੁਸੀਂ ਹੱਥ ਰੱਖਣਾ ਤੁਸੀਂ ਬੱਚੇ ਸਾਡੇ ਵਾਪਸ ਲਿਆਓ ਮਾਲਕ ਦਾ ਆਓ ਠਾਸਰਾ ਲੈਣੇ